ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਅੱਡੀਆਂ ਦੇ ਨਾਲ ਪੁਰਦੀ ਸੀ ਰੇਤ ਨੂੰ। ਤੁਰੀ ਜਾਂਦੀ ਨੀ ਨਜ਼ਰ ਜਦ ਮਾਰੀ, ਕਣਕਾਂ ਦਾ ਰੰਗ ਉੱਡਿਆ, ਮੇਰੀ ਉੱਡਦੀ ਦੇਖ ਫੁਲਕਾਰੀ, ਕਣਕਾਂ ਦਾ ਰੰਗ ਉੱਡਿਆ।
अरे अरे वाह!
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ, ਕਿਉਂਕਿ ਮੇਰੀ ਵੀਡੀਓ 'ਚ ਹੁੰਦੀਆਂ ਨੇ ਗਾਲਾਂ, ਸੋ ਸੋਚ ਸਮਝ ਕੇ ਅੱਗੇ ਕੰਟੀਨਿਊ ਕਰਿਓ। ਬਾਵਾ, ਤੂੰ ਆ ਜਾ ਇੱਧਰ ਨੂੰ, ਤੂੰ ਆਪਦੀਆਂ ਚਿਤੜੀਆਂ ਖੋਲ, ਚੁੱਤੜ ਖੋਲ ਤੇ ਆਪਣੀ ਰੰਨ ਦੇ ਟੰਗਾ ਖੋਲ। ਹਾਂ, ਮੈਂ ਗੱਲ ਕਰਦੀ ਹੁਣ ਮੇਨ ਪੁਆਇੰਟ ਤੇ, ਹੁਣ ਆਉ ਸਵਾਦ। ਬਾਵਿਆ ਹੈ, ਮੈਂ ਬਾਵਿਆ, ਬਾਵੇ ਦਾ ਤਾਂ ਪੋਲ ਪੱਟਾ ਚੱਡਾ ਮੈਂ ਪਹਿਲੇ ਹੀ ਖੋਲ ਚੁੱਕੀ ਹਾਂ, ਕਾਫੀ ਟਾਈਮ ਪਹਿਲੇ ਹੀ ਪੁਰਾਣੇ ਚੈਨਲ ਤੇ। ਤੇ ਬਥੇਰੀ ਇਹਦੀ ਬੁੰਡ ਮਾਰੀ ਓਏ, ਠਕਾ ਠਕਾ ਕੇ ਮਾਰੀ, ਇਹਦੀ ਢੂਈ ਮਾਰੀ, ਠਾ ਠਾ ਕੇ ਸੁੱਟਿਆ ਇਹਨੂੰ ਬਾਵੇ ਨੂੰ। ਤੇ ਇਹਦੀ ਮੈਂ ਗੱਲ ਇਹ ਕਰਦੀ, ਦੇਖੋ ਬਾਵਾ ਤਾਂ ਦੇਖੋ ਹੈਗਾ ਮੂਰਖਾਂ ਚ, ਮੈਂ ਉਹਨੂੰ ਗਿਣਦੀ ਹਾਂ ਟੋਟਲੀ ਮੂਰਖ ਚੂਤੀਆ ਇਨਸਾਨ ਹੈ, ਜਿਹਨੂੰ ਸੈਂਸ ਹੀ ਨਹੀਂ ਹੈ, ਰੋਈ ਜਾਣਾ, ਪਿੱਟੀ ਜਾਣਾ, ਨੈਗੇਟਿਵ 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 ਨੈਗੇਟਿਵ, ਹਾਏ ਮਰ ਗਿਆ, ਹਾਏ ਮਰ ਗਿਆ, ਹਾਏ ਮਰ ਗਿਆ, ਹਾਏ ਮਰ ਗਿਆ। ਜਿਸ ਦਿਨ ਸੱਚੀ ਸ਼ੇਰ ਆਏਗਾ, ਕਿਸੇ ਨੇ ਨਹੀਂ ਯਕੀਨ ਕਰਨਾ। ਤੇ ਹੁਣ ਜੱਟ ਵੈਬ ਦੀ ਵੀਡੀਓ ਤੇ ਯੋਧਾ ਖਾਲਸਾ ਵੀਰ ਦੀ ਵੀਡੀਓ ਦੇਖੀ ਤੇ ਉਹਨਾਂ ਚੋਂ ਪਤਾ ਲੱਗਿਆ ਵੀ ਆ ਰਿੰਪਲ ਦੀ ਵੀ ਕਹਿੰਦੇ ਆਣੀ ਆ, ਹਨਾ, ਸਾਰੀਆਂ ਵੀਡੀਓ ਤੇ ਜਸ ਜਵੰਦੇ ਦੀ ਵੀ ਆਣੀ ਆ। ਤਾਂ ਪਰ ਬਾਵੇ ਤੇਰਾ ਬਣਨਾ ਕੀ ਹੈਗਾ? <laughs> ਮੈਂ ਤਾਈਓ ਕਿਹਾ ਮੈਂ ਫਟਾਫਟ ਇਹਦੀ ਢੋਈ ਮਾਰ ਲਵਾਂ ਬਾਵੇ ਦੇ, ਨਹੀਂ ਤਾਂ ਸਾਰਿਆਂ ਨੇ ਚੜ੍ਹ ਜਾਣਾ, ਮੇਰੇ ਜੋਗਾ ਕੁਝ ਬਚਣਾ ਹੀ ਨਹੀਂ ਹੈਗਾ। ਤੇ ਬਾਵਾ, ਆਹ ਤਾਂ ਹੋ ਗਿਆ ਪੈਸੇ ਖਾਣ ਦੀ ਗੱਲ ਕਿ ਪੈਸੇ ਖਾਦੇ ਮੰਗੇ। ਇਹ ਤਾਂ ਜਿਹੜਾ ਵੀ ਗਿਆਨ ਚੋਦਦਾ ਸੀਗਾ, ਜਿਹੜੀ ਚਲਾਕੀ ਚੁਸਤੀਆਂ ਕਰਦਾ ਸੀਗਾ ਨਾ, ਇਹ ਦਰਅਸਲ ਨਾ ਕੋਸ਼ਿਸ਼ ਹਰ ਜਗ੍ਹਾ ਕਰਦਾ ਪੈਸੇ ਮੰਗਣ ਦੀ, ਡਾਇਰੈਕਟ ਨਹੀਂ ਮੰਗਦਾ। ਬਾਵੇ ਦਾ ਉਹ ਸਮਝੋ ਰੋਡ ਮੈਪ ਕੀ ਹੈਗਾ ਪੈਸੇ ਦੇ ਲਈ, ਕਿ ਬਈ ਪਹਿਲੇ ਤਾਂ ਬੇਚਾਰਾ ਬਣ ਬਣ ਕੇ ਦਿਖਾਏਗਾ ਕਿ ਹਾਏ ਮਰ ਗਿਆ, ਹਾਏ ਬੁੰਡ ਮਾਰ ਲਈ, ਹਾਏ ਜੇ, ਹਾਏ ਉਹ ਫਲਾਣਾ ਫਲਾਣਾ ਦਾ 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 ਦਾ, ਠੀਕ ਹੈ, ਏਦਾਂ ਕਰੇਗਾ। ਫਿਰ ਸਾਹਮਣੇ ਵਾਲੇ ਦੇ ਦਿਮਾਗ ਨਾਲ ਖੇਲੇਗਾ ਕਿ ਸਾਹਮਣੇ ਵਾਲਾ ਖੁਦ ਕਵੇ, ਲੈ ਬਾਵਾ ਮੇਰੀ ਬੁੰਡ ਮਾਰ ਲਾ, ਮੇਰੇ ਤੋਂ ਪੈਸੇ ਮੰਗ ਲਾ, ਮੇਰੇ ਤੋਂ ਪੈਸੇ ਲੈ ਲਾ। ਇਹ ਵਾ ਇਹਦੀ ਸਕੀਮ ਕਿ ਸਾਹਮਣੇ ਵਾਲੇ ਨੂੰ ਗਿਲਟ ਫੀਲ ਕਰਾਈਏ, ਹਾਏ ਕਿੱਡਾ ਤਰਸ ਆਵੇ ਸਾਹਮਣੇ ਵਾਲੇ ਨੂੰ ਇਹਦੇ ਉੱਤੇ, ਕਿੱਡਾ ਬੇਚਾਰਾ ਵਾ, ਕਿੱਡਾ ਲਾਚਾਰ, ਇਹਦੀ ਮੈਂ ਮਦਦ ਹੀ ਕਰਦਾ ਵਾ। ਇਹ ਮਾਈਂਡ ਗੇਮਾਂ ਹੁੰਦੀਆਂ ਕੁਛ ਲੋਕਾਂ ਦੇ ਜਿਹੜੇ ਮੰਗਵੇ ਇਨਸਾਨ ਹੁੰਦੇ ਨਾ, ਬਾਵੇ ਵਰਗੇ, ਅਮਰਤਾ ਵਾਈਨ ਵਰਗੇ ਤੇ ਹੋਰ ਵੀ ਦੋ ਚਾਰ ਹੈਗੇ ਆ। ਆਂਦੇ ਟਾਈਮ 'ਤੇ ਉਹਨਾਂ ਦੀ ਗਾਂਡ ਮਾਰਾਂਗੇ ਟਕਾ ਕੇ, ਠੀਕ ਹੈ। ਤੇ ਜਿਨ੍ਹਾਂ ਦਾ ਮੈਂ ਕਰਨਾ ਵਾ, ਪਰ ਹਜੇ ਨਹੀਂ, ਥੋੜਾ ਰੁਕ ਕੇ, ਨਹੀਂ ਤਾਂ ਫਿਰ ਇਹਨਾਂ ਦੀ ਬੁੰਡ ਦਾ ਕੋਈ ਅਸਰ ਨਹੀਂ ਪੈਣਾ ਨਾ, ਇਹ ਸਾਰਾ ਜਿਹੜਾ ਮਸਾਲਾ ਚੱਲਦਾ ਪਿਆ। ਤੇ ਇਹ ਜਿਹੜੇ ਮੰਗਵੇ ਹੁੰਦੇ ਆ ਨਾ, ਇਹ ਇਸੀ ਤਰ੍ਹਾਂ ਦੀ ਸਕੀਮਾਂ ਵਰਤਦੇ ਨੇ ਜਿਹੜੇ ਵਰਤੀ ਏ ਬਾਵੇ ਨੇ। ਪੈਸੇ ਇੰਨੇ ਬਾਵੇ ਨੇ ਹਰ ਇੱਕ ਹਥਕੰਡਾ ਅਪਣਾ ਕੇ ਦੇਖ ਲਏ ਆ ਬਲੌਗਾਂ ਦੇ ਵਿੱਚ। 3 ਸਾਲ ਫੁੱਲੇ ਬੁੱਲੇ ਲੁੱਟੇ ਚੰਗੀ ਤਰ੍ਹਾਂ ਬਾਵੇ ਨੇ ਬਲੌਗਾਂ ਦੇ ਵਿੱਚ, ਸਾਰੇ ਹਥਕੰਡੇ ਅਪਣਾ ਲਏ ਤੇ ਚੱਲਿਆ ਨਹੀਂ। ਚੱਲ ਰੋਣ ਵਾਲਾ ਸਕੀਮ ਇਹਦੀ ਚੱਲ ਪਈ ਪੈਸੇ ਵਾਲੀ, ਹੈ ਨਾ। ਤੇ ਰਿੰਪਲ ਵੀ ਦੇਖੋ ਹੁਣ ਕਿਹੜਾ ਸੱਪ ਕੱਢਦਾ ਹੈ ਨਾ। ਹਾਏ ਕੋਈ ਸ਼ੇਸ਼ਨਾਗ, ਕੋਈ ਇਹ ਵੱਡਾ ਸਾਰਾ ਐਨਾਕੋਂਡਾ ਨਾ ਨਿਕਲ ਆਵੇ ਬਾਵਿਆ, ਮੈਂ ਤਾਂ ਘਰ ਆ ਕੇ ਮੁੱਕੀ ਮਾਰ ਕੇ ਜਾਊਂ ਤੇਰੇ ਮੂੰਹ ਤੇ। ਮਜ਼ਾਕ ਕਰਦੀ ਹਾਂ, ਸੱਚੀ ਨਹੀਂ ਮਾਰਦੀ ਮੈਂ, ਐਵੇਂ ਨਾ ਡਰੀ ਜਾਈਂ ਆ। ਫਿਰ ਕੀ ਹੋਇਆ ਜੇ ਮੈਂ ਮਾਰ ਲਈ ਤਾਂ? ਫਿਰ ਕੀ ਹੋਇਆ ਹੈ? ਫਿਰ ਕੀ ਹੋਇਆ? ਕੀ ਪਤਾ ਮਾਰੀ ਵੀ ਹੋਵੇ, ਤੈਨੂੰ ਪਤਾ ਨਾ ਲੱਗਿਆ ਹੋਵੇ, ਭੀੜ 'ਚ ਕੋਨੀ ਮਾਰੀ ਹੋਵੇ। ਰਹਿੰਦਾ ਤੂੰ ਤਾਂ ਇੱਥੇ ਹੀ ਆ, ਤੇ ਹਾਂ, ਮੇਨ ਗੱਲ ਤਾਂ ਕਰਦੇ ਆ, ਮਾਰਕੁੱਟ ਦੀ ਗੱਲ ਬਾਅਦ ਚੋਂ ਕਰਾਂਗੇ। ਤੇ ਹਾਏ, ਭੁੱਲ ਗਈ ਓਏ ਬਾਵਿਆ, ਉਹ ਬਾਵੇ ਟੋਪਿਆ, ਤੂੰ ਮੈਨੂੰ ਗੱਲ ਭੁਲਾਤੀ ਓਏ। ਆਹ ਹਾਂ ਹਾਂ, ਬਾਵਾ ਬਾਵਾ, ਚਲੋ ਆ ਮੰਗਣ ਵਾਲੀ ਸਕੀਮ ਹੋ ਗਈ ਇਹਦੀ। ਹਾਂ, ਇਦਾਂ ਇਦਾਂ ਮਤਲਬ ਇਹਦਾ ਆ ਪਲਾਨ ਹੈਗਾ ਕਿ ਇਦਾਂ ਇਦਾਂ ਲੋਕਾਂ ਤੋਂ ਪੈਸੇ ਠੱਗਣੇ ਆ, ਇਹਨੇ ਸਿੰਪਥੀ ਖੇਲਣੀ ਹੈ, ਰੋ ਰੋ ਕੇ ਦਿਖਾਣਾ ਹੈ ਤੇ ਸਾਹਮਣੇ ਵਾਲਾ ਗਿਲਟ ਫੀਲ ਕਰੇ। ਜਿਹੜਾ ਗਿਲਟ ਫੀਲ ਕਰਕੇ ਇੱਕ ਦੋ ਚਾਰ ਵਾਰੀ ਕਹਿ ਦੇਵੇ ਤਾਂ ਉਹ ਸੱਚੀ ਪੈਸੇ ਮੰਗ ਲੈਂਦਾ ਹੈ। ਇਹ ਏਦਾਂ ਦਾ ਹੈਗਾ ਗੁੱਸਾ। ਤੇ ਆਹ ਤਾਂ ਹੋ ਗਈ ਆ ਪੈਸਿਆਂ ਵਾਲੀ ਗੱਲ। ਹੁਣ ਆਪਾਂ ਪੈਸੇ ਤੋਂ ਹਟ ਕੇ ਗੱਲ ਕਰਦੇ ਆ। ਅਪਗ੍ਰੇਡ ਹੋਣ ਲੱਗਾ ਇਹਦਾ ਲੈਵਲ ਜਿਹੜਾ ਨਾ, ਅਪ ਜਾਣ ਲੱਗਾ। ਅਪ ਅਪ ਕਿਵੇਂ? ਇਹ ਘੂਸਾ ਬੰਦਾ ਆਪਣੀ ਰੰਨ ਨੂੰ ਪਰੋਸਣ ਲੱਗਾ। ਇਹਦੀ ਰੰਨ ਇੱਕ ਹਿਸਾਬ ਦੀ ਧੰਦੇ ਵਾਲਿਆਂ ਦੀ ਤਰ੍ਹਾਂ ਦੀਆਂ ਹਰਕਤਾਂ ਕਰ ਰਹੀ ਹੈ, ਜਿੱਦਾਂ ਕਿਸੇ ਨੂੰ ਰਿਝਾਣਾ ਹੋਵੇ, ਇਤਰਾਣਾ ਹੋਵੇ, ਮਟਕ ਕੇ ਦਿਖਾਣਾ ਹੋਵੇ। ਇਹ ਸਨੈਪਚੈਟ ਯੂਜ਼ ਕਰਦੀ ਹੈ ਤੇ ਉੱਥੇ ਸਟੋਰੀਆਂ ਸਟਾਰੀਆਂ ਪਾਉਂਦੀ ਹੈ। ਮੈਂ ਦਿਖਾਨੀ ਹਾਂ, ਰੁਕ ਜਾ, ਰੁਕ ਜਾ, ਮਾਰਦੇ ਮੁੰਡੇ ਦੀ, ਰੁਕ ਜਾ। ਇਹ ਵਾ ਬਾਵੀ ਦਾ ਸਨੈਪਚੈਟ ਹੈ, ਮੈਂ 22 ਤਰੀਕ ਦਾ ਰਿਕਾਰਡ ਕੀਤਾ ਹੋਇਆ। ਤੇ ਵੇਟ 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 ਵੇਟ, ਇਹ ਆ ਦੇਖੋ, ਇਹ ਆ ਕੇ ਲਿਖਿਆ, ਮਾਂ ਬਹੁਤ ਕੁਛ ਕਰਦਾ ਹਾਂ, ਆਪਣੇ ਬੱਚੇ ਦੀ ਸ਼ਾਮਿਲ ਲਈ ਹੈ ਭੈਣ ਦੇ। ਹਾਂਜੀ ਹਾਂਜੀ, ਇਦਾਂ ਹੀ ਆ, ਬੱਚਿਆਂ ਤੋਂ ਉੱਪਰ ਕੁਛ ਨਹੀਂ। ਵਾਹ ਵਾਹ ਵਾਹ, ਇੱਥੇ ਤਾਂ ਗਿਆਨ ਚੌਧਰੀ ਹੈ ਪੂਰਾ ਹੈ। ਵੈਰੀ ਗੁੱਡ। ਅੱਗੇ ਦੇਖਾਂ ਕੀ ਕਹਿੰਦੀ ਹੈ। ਚੱਲ ਪੈ। ਆਹਾ, "You are one in million, thank you ਜੀ।" ਗਾਣਾ ਦੇਖਾਂ ਕਿਹੜਾ ਲਾਇਆ ਇਹ।
ਖਿੜ ਖਿੜ ਹੱਸਦੀ ਨਜ਼ਰ।
ਆਏ ਹਾਏ ਹਾਏ, ਦੇਖ ਆ ਕੀ ਲਿਖਿਆ, ਤੁਹਾਡੀ ਪੁਲਿਸ ਨਾਲ ਦੁਸ਼ਮਣੀ ਆ, ਸਾਨੂੰ ਐਡ ਨਹੀਂ ਕੀਤਾ। ਹਾਏ, ਨਹੀਂ ਨਹੀਂ, ਇਦਾਂ ਦੀ ਕੋਈ ਇੱਥੇ ਕੋਈ ਗੱਲ ਨਹੀਂ ਹੈਗੀ। ਓ ਮਾਈ ਗॉड। ਅੱਗੇ ਦੇਖਾਂ ਕੀ ਕਹਿੰਦੀ ਹੈ। ਉਹ ਚਲੋ, ਇਹ ਫੋਟੋ ਲਾ ਲਈ ਸੀ, ਖਿੱਚ ਲਈ ਸੀ। ਉਹ ਚੱਲ ਛੇਤੀ, ਚੱਲ ਛੇਤੀ। ਇਹ ਆਗੇ ਲਿਖਿਆ, I am a writer, I can write poetry about I sure. ਦੇਖ ਕਿੱਦਾਂ ਸ਼ੋਲਾ ਫੁੜਕਿਆ ਇਹਦਾ। ਇਹ ਬਾਵੀਏ, ਉਹ ਬਾਵਿਆ, ਉਹ ਲੋੜੂਆ, ਤੇਰੀ ਰੰਨ ਗਈ। ਮੈਂ ਕਹਿੰਨੀ ਆ, ਲਿਖ ਕੇ ਦਿੰਨੀ ਆ, ਰੰਨ ਗਈ। ਇਹ ਇਦਾਂ ਹੀ ਜੇ ਚੱਲਦਾ ਰਿਹਾ ਤਾਂ। ਅੱਗੇ ਦੇਖਾਂ ਕੀ ਹੈ ਇਹ। ਆਹਾ, ਛੇਤੀ ਛੇਤੀ ਛੇਤੀ।
ਆ ਦੇਖੋ, ਮੇਰੇ ਘਰ ਵਾਲੇ ਨੇ ਕਿੱਦਾਂ ਭੁੱਖ ਪਾਈ ਆ ਦਹੀਂ ਭੱਲਿਆਂ ਦੀ ਪਲੇਟ ਤੇ। ਇੱਕ ਵਾਰੀ ਵੀ ਨਹੀਂ ਮੈਨੂੰ ਪੁੱਛਿਆ ਖਾ ਲਾ।
ਕਿਉਂ ਪੁੱਛਿਆ ਤੈਨੂੰ ਹਰਾਮਜ਼ਾਦੀਏ? ਤੂੰ ਉੱਥੇ ਸਨੈਪਚੈਟ 'ਚ ਆਸ਼ਕੀਆਂ ਕਰਦੀ ਏ ਤੇ ਤੈਨੂੰ ਦਹੀਂ ਭੱਲਾ ਖਿਲਾਵੇ ਆ? ਹਟ।
ਨਹੀਂ, ਹੁਣ ਨਹੀਂ ਮੈਂ ਖਾਣੀ। ਹੁਣ ਨਹੀਂ ਮੈਂ ਖਾਣੀ। ਕਹੀ ਪਹਿਲਾਂ ਪਹਿਲਾਂ।
ਇਹ ਕਿੱਥੇ ਗਈ? ਇਹ ਕਿੱਥੇ ਗਈ? ਆਏ ਹਾਏ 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 ਹਾਏ, ਸਾਦਗੀ ਚ ਕਮਾਲ ਲੱਗਦੇ ਹੋ ਜੀ, thank you ਜੀ। ਭੈਣ ਚੋਦ, ਇਹ ਤਾਂ ਮੈਂ ਕੀ ਕਵਾਂ ਹੁਣ, ਹੈ? ਪੈਸੇ ਹੁਣ ਇਦਾਂ ਆਣੇ ਆ ਬਾਊ ਜੀ, ਸਮਝਦੇ ਨਹੀਂ ਹੋ ਆਪ, ਕਿਉਂਕਿ ਉਹ ਪੈਸੇ ਡਾਇਰੈਕਟ ਮੰਗਣ ਵਾਲਾ ਕੰਮ ਤਾਂ ਬਈ ਕੰਮ ਖਰਾਬ ਹੋ ਗਿਆ, ਪੋਲ ਪੱਟੇ ਖੁੱਲਣ ਲੱਗੇ। ਹੁਣ ਪੈਸਾ ਕਿੱਦਾਂ ਆਏਗਾ? ਭੋਸੜਾ ਵੇਚ ਕੇ ਆਏਗਾ। ਹਾਂ, ਭੋਸੜੀ ਨਹੀਂ ਰਹੀ, ਭੋਸੜਾ ਵੇਚ ਕੇ ਆਏਗਾ ਬਾਬੀ ਦਾ। ਇਹ ਚੱਲ ਚੱਲ, ਅੱਗੇ ਚੱਲ। ਇਹ ਕਿੱਥੇ ਘੁੰਮਦੀ ਪਈ ਆ? ਇਹ ਮੈਨੂੰ ਲੱਗਦਾ ਪਿਆ, ਕੀ ਕਹਿੰਦੇ ਆ, ਉਹ ਕੀ ਕਹਿੰਦੇ, ਜਮਾਲਪੁਰ 32 ਸੈਕਟਰ ਲੱਗ ਰਿਹਾ। ਆਹ ਕਿਹੜਾ ਪੇੜ ਦੇ ਝਾੜ ਤੇ ਆਏ ਹਾਏ, ਫੁੱਲ ਹੀ ਫੁੱਲ, ਲੁੱਲ ਹੀ ਲੁੱਲ। ਆਹਾ ਆਹਾ, ਬਾਵਿਆ, ਤੂੰ ਸਹੀ ਟਾਈਮ ਤੇ ਬਾਜੀ ਮਾਰ ਲਈ ਹੈ, ਸਹੀ ਟਾਈਮ ਤੇ।
ਸਹੀ ਟਾਈਮ ਤੇ ਬਾਜੀ ਮਾਰ ਕੇ ਪੈਸਾ ਇਕੱਠਾ ਕਰ ਲਿਆ ਹੈ, ਮੰਗ ਕੇ ਜਾਂ ਡਾਇਰੈਕਟ। ਆਹ ਦੇਖੋ ਕੁਸੀ ਕੀ ਕਰਦੀ ਹੈ। ਇਹ ਹਰਕਤਾਂ ਫੇਰ ਠੀਕ ਹੈ ਬਾਵੀ ਦੀ, ਹੈਂ। ਇਸ ਤਰ੍ਹਾਂ ਦੀਆਂ ਫਨੀਆਂ ਹਾਸਾ ਠੱਠਾ ਕਰੋ, ਬਹੁਤ ਸੋਹਣੇ ਲੱਗਦੇ ਹੋ ਤੁਸੀਂ, ਜਮਾਂ ਹੀ ਮਤਲਬ ਦਿਲ ਖੁਸ਼ ਹੋ ਜਾਂਦਾ ਹੈ। ਆ ਥੂ। ਤੇ ਮੈਂ ਬੜੀ ਹੱਸੀ ਇਹਦੀ ਆਹ ਵਾਲੀ ਰੀਲ ਦੇਖ ਕੇ। ਇੱਦਾਂ ਦੀਆਂ ਫਨੀ ਫਨੀ ਹਰਕਤਾਂ ਕਰੋ, ਕੋਈ ਚੱਕਰ ਨਹੀਂ। ਜਦ ਚਰਿੱਤਰ ਦੇ ਉੱਤੇ, ਤੁਹਾਡੀ ਇਮਾਨਦਾਰੀ ਦੇ ਉੱਤੇ, ਕਰੈਕਟਰ ਦੇ ਉੱਤੇ ਕੋਈ ਗੱਲ ਆਵੇ ਨਾ, ਉਹ ਚੀਜ਼ਾਂ ਜੱਚਦੀਆਂ ਨਹੀਂ ਹੈ। ਤੁਸੀਂ ਹੁਣ ਬੇਫਿਕਰੇ ਹੋਏ ਪਏ ਆ, ਹੈਨਾ? ਕੱਲ੍ਹ ਨੂੰ ਤੁਸੀਂ ਪਛਤਾਓਗੇ। ਤੁਹਾਡਾ ਬੱਚਾ ਤੁਹਾਡੇ ਗੱਲਾਂ ਨੂੰ, ਹਰਕਤਾਂ ਨੂੰ ਸਮਝਦਾ ਪਿਆ, ਉਹ ਤੇ ਧਿਆਨ ਦਿਓ। ਬਹੁਤ ਗਿਆਨ ਚੁੱਦ ਗਿਆ। ਆ ਜਾ ਬਾਵੀ, ਆ ਜਾ, ਚੱਲ ਖੇਡੀਏ ਆਪਾਂ। ਆਏ ਆਏ, ਅੱਗੇ ਚੱਲ ਬਾਵੀ ਐ।
ਓਏ ਓਏ।
ਓਏ ਓਏ ਓਏ, ਕੱਛੀ ਖੋਲ੍ਹ ਕੇ ਦਿਖਾ, ਅਲਮਾਰੀ ਚੋਂ ਕੱਛੀ ਕੱਢ ਕੇ ਦਿਖਾ, ਪੀਲੇ ਰੰਗ ਦੀ। ਨਹੀਂ, ਪੀਲੇ ਨਹੀਂ, ਨਹੀਂ, ਬਲੂ ਕਲਰ ਦੀ। ਆਹਾ, ਅਲਮਾਰੀ ਖੋਲ੍ਹ ਕੇ ਦਿਖਾਊਗੀ। ਇਹਦੀ ਨਾ ਇੱਕ ਪਤਾ ਨਹੀਂ ਰੀਲ ਲੱਭਦੀ ਨਹੀਂ ਪਈ, ਜਦ ਲੱਭਦੀ ਤਾਂ ਕਰਦੀ ਗੱਲ। ਪੈਸੇ ਪਿੱਛੇ ਇਹ ਕੁਝ ਨਹੀਂ ਲੈਂਦੀ। ਆਹ ਕੀ ਲਿਖਿਆ? ਪੈਸੇ ਪਿੱਛੇ ਇਹ ਕੁਛ ਨਹੀਂ ਲੈਂਦੀ, ਲੈਂਦੀ ਨਹੀਂ। ਭੈਣ ਘੂਸਿਆ, ਕੀ ਲਿਖਿਆ ਤੂੰ?
ਹੈਲੋ। ਮੈਂ
ਆਹਾ, ਦੇਖ ਸਨੈਪਚੈਟ 'ਚ ਪੂਰਾ ਰੰਗਾ ਰੰਗ ਪ੍ਰੋਗਰਾਮ ਦਿਖਾਦੀ ਰਹੀ। ਹੁਣ ਚਲੋ ਇਸ ਮੁੱਦੇ ਤੇ ਮੈਂ ਨੈਕਸਟ ਫੇਰ ਕਦੀ ਗੱਲ ਕਰਾਂਗੇ। ਪਹਿਲੇ ਬਾਵੇ ਦੇ ਅੱਜ ਚੁੱਤੜ ਖੋਲੇ ਹੋਏ ਆ, ਉਹ ਖੋਲਣ ਦਿਓ ਮੈਨੂੰ ਚੰਗੀ ਤਰ੍ਹਾਂ। ਕਿੱਥੇ ਬਾਵੀ ਏ? ਇੱਥੇ ਆਸ਼ਕੀਆਂ ਮਾਰਦੀ ਹੋਈ ਮੈਂ ਤੈਨੂੰ ਦੇਖਣਾ ਆਸ਼ਕੀਆਂ। ਆਹਾ ਹਾ ਹਾ, ਇਹ ਇੱਕ ਮਿੰਟ, ਇਹ ਕੀ ਲਿਖਿਆ? ਪੰਜਾਬਣ ਕੁੜੀ ਲੰਬੀ ਹੀ ਸੋਹਣੀ ਲੱਗਦੀ ਆ। ਆਏ ਹਾਏ ਹਾਏ ਹਾਏ, ਹਾਂਜੀ ਇਹ ਤਾਂ ਹੈ, ਹਾਏ ਇਹ ਤਾਂ ਹੈ। ਕੁਛ ਚੀਜ਼ਾਂ ਲਈ ਸ਼ਬਦ ਥੋੜੇ ਪੈ ਜਾਂਦੇ ਕੱਲ। ਆਏ ਹਾਏ ਆਏ ਹਾਏ, ਤੂੰ ਲੁੱਟ ਬੁੱਲੇ। ਬੁੱਲ ਦੇ ਉੱਪਰ ਆਲਾ ਤਿਲ, ਆਏ ਹੋਏ ਬਈ, ਲੁੱਲ ਦੇ ਉੱਤੇ ਵਾਲਾ ਤਿਲ ਵੀ ਚੱਲੂ ਹੁਣ। ਭੈਣ ਜੀ, ਬੁੱਲ ਕੇ ਉੱਪਰ ਤਿਲ, ਲੁੱਲ ਕੇ ਥੱਲੇ ਟੱਟੇ। ਓ ਬਾਬਿਆ, ਤੇਰਾ ਘਰ ਉੱਜੜ ਜੂ ਭਰਾਵਾ, ਬਚਾ ਲਾ ਬਚਾ ਲਾ ਆਪਣਾ ਘਰ ਜੇ ਬਚਾ ਸਕਦਾ ਤਾਂ। ਓਏ ਹੋਏ ਓਏ ਓਏ, ਭੈਣ ਦੀ ਛੋਲੀ, ਓ ਭੈਣ ਦੀ, ਆਹ ਤਾਂ ਮੈਂ ਹੁਣ ਦੇਖਿਆ ਓਏ ਨਜ਼ਾਰਾ। ये लिप्स के ऊपर बर्थ मार्क है, ये खुद लगाया कि किसी की नजर ना लगे? नहीं जी, ये मोल टेम्पररी नहीं है, ये बाय बर्थ गॉड गिफ्टेड है। ਓਏ ਹੋਏ ਹੋਏ, ਥੱਲੇ ਵੀ ਦਿਖਾ, ਚੂਹਾਂ ਤੇ ਦਿਖਾ, ਕੱਟ ਲੱਗਿਆ ਜਿਹੜਾ ਉਹ ਦਿਖਾ, ਬਾय ਬਰਥ ਜਿਹੜਾ ਕੱਟ ਲਾਇਆ। ਆਏ ਬਾਵੀਏ, ਤੂੰ ਤਾਂ ਗਈ ਬਾਵੀਏ। ਆਏ ਬਾਬਾ, ਤੇਰਾ ਘਰ ਉੱਡਣ ਦੇਣਾ। ਆਏ ਬਾਬਾ, ਬਾਬਾ ਗਿਆ। ਬਾਬਾ, ਤੇਰੇ ਲਈ ਮੈਨੂੰ ਅਫਸੋਸ ਹੁੰਦਾ, ਅਫਸੋਸ। ਇਹ ਦੇਖ ਇੱਥੇ ਪੂਰੇ ਫੁੱਲ ਆਨ ਨਜ਼ਾਰੇ ਦਿੰਦੀ। ਆਹਾ ਹਾ ਹਾ, ਆਹਾ ਹਾ ਹਾ। ਓਏ ਓਏ, ਸ਼ਰਮ ਕਰੋ ਹਰਾਮਜ਼ਾਦਿਓ, ਧੀ ਤੁਹਾਡੇ ਬਰਾਬਰ ਹੁੰਦੀ ਪਈ ਐ ਤੇ ਬੱਚਾ ਤੁਹਾਡਾ ਸਭ ਸਮਝਦਾ ਪਿਆ। ਕੁਛ ਤਾਂ ਅਕਲ ਕਰ ਲਾ ਕੁਸੀਏ, ਕੁਛ ਤਾਂ ਅਕਲ ਕਰ ਲਾ। ਇਹਨੇ ਆਪਣੀ ਜਵਾਕੜੀ ਨੂੰ ਪਤਾ ਕੀ ਸਿਖਾਣਾ ਹੈ? ਮੈਂ ਇਸ ਲਾਈਨ ਨੂੰ ਕਹਿੰਦੇ ਹੋਏ ਕੋਈ ਗਾਲ ਗਲੋਚ ਨਹੀਂ ਕੱਢਣੀ। ਆਹ ਦੇਖੋ ਨਾ, ਠੀਕ ਹੈ, ਮੈਂ ਆਵਾਜ਼ ਕਰ ਦਿੰਦੀ ਹਾਂ।
ਹਾਂ ਹਾਂ, ਸੁਣ ਲਓ, ਸੁਣ ਲਓ।
ਓ, इधर आओ, इधर आओ, इधर आओ।
ਐਡਾ ਪਿਆਰਾ ਜਵਾਕ ਤੇਰੇ, ਤੁਸੀਂ ਕਿਉਂ ਸਤਿਆਨਾਸ਼ ਮਾਰ ਰਹੇ ਹੋ? ਹਜੇ ਤੋਂ ਹੀ ਜਵਾਕਾਂ ਨੂੰ ਇਨ੍ਹਾਂ ਚੀਜ਼ਾਂ ਦੇ ਵਿੱਚ ਪਾਈ ਜਾਂਦੇ ਪਏ ਹੋ। ਕਦੀ ਕਦਾਰ ਫੋਟੋ ਸ਼ੋਟੋ ਹੋਇਆ ਖਿੱਚਣਾ ਓਕੇ ਹੁੰਦਾ ਹੈ ਨਾ, ਕਦੀ ਕਦਾਰ ਵੀਡੀਓ ਬਣਾਉਣਾ ਓਕੇ ਹੁੰਦਾ, ਲੇਕਿਨ ਜਿਹੜਾ ਬੱਚਾ ਸਵੇਰ ਤੋਂ ਸ਼ਾਮ ਤੱਕ ਆਹ ਸਾਰੀਆਂ ਚੀਜ਼ਾਂ ਦੇਖੇਗਾ, ਉਹਦਾ ਜਵਾਕ ਦਾ ਬਣਨਾ ਕੀ? ਮੈਂ ਤਾਂ ਸੋਚ ਕੇ ਹੈਰਾਨ ਹੁੰਦੀ। ਤੁਸੀਂ ਤਾਂ ਆਪਦੀ ਜਵਾਕਾਂ ਦਾ ਸਤਿਆਨਾਸ਼ ਮਾਰ ਰਹੇ ਹੋ। ਮੰਨਿਆ ਤੁਹਾਡੀ ਸੋਚਣੀ ਬੜੀ ਸੋਹਣੀ ਹੈਗੀ ਹੈ ਬੱਚੇ ਨੂੰ ਲੈ ਕੇ, ਪਰ ਤੁਹਾਡੇ ਕੰਮ ਨਹੀਂ ਅੱਛੇ ਲੱਗਦੇ ਪਏ, ਨਹੀਂ ਜੱਚਦੇ ਪਏ। ਮੈਨੂੰ ਤਾਂ ਇਹ ਗੁੜੀਆ ਲਈ ਬੜੀ ਉਹ ਹੋ ਰਿਹਾ ਅਫਸੋਸ ਕਿ ਹਾਏ ਜਵਾਕ ਨੂੰ ਵਿਚਾਰੇ ਨੂੰ ਪਤਾ ਨਹੀਂ ਕੀ ਕੀ ਸੁਣਨਾ ਪੈਂਦਾ ਹੋਣਾ। ਉਹ ਦੂਸਰੀ ਸਾਈਡ ਉਹ ਕਮਲ ਦੇ ਜਵਾਕਾਂ ਨੂੰ ਵਿਚਾਰਿਆਂ ਨੂੰ, ਬੱਚਿਆਂ ਨੂੰ ਪਤਾ ਨਹੀਂ ਕੀ ਕੀ ਸੁਣਨਾ ਪੈਂਦਾ ਹੋਣਾ। ਮੀਨੂ ਦੇ ਜਵਾਕਾਂ ਨੂੰ ਆਪਣੇ ਮਾਂ ਪਿਓ ਕਰਕੇ, ਆਹ ਬਲੌਗਾਂ ਸੋਸ਼ਲ ਮੀਡੀਆ ਕਰਕੇ ਪਤਾ ਨਹੀਂ ਕੀ ਕੀ ਸੁਣਦੇ ਹੋਣੇ ਵਿਚਾਰੇ। ਹਾਏ ਰੱਬ ਭਲਾ ਕਰੇ ਜਵਾਕਾਂ ਦਾ ਭਾਈ, ਕਿਸੇ ਦੇ ਜਵਾਕ ਨੂੰ, ਹਾਂ, ਕਿਸੇ ਦੇ ਜਵਾਕ ਨਾਲ ਗਲਤ ਨਾ ਹੋਵੇ। ਚੱਲ ਬਾਵੇ, ਤੂੰ ਹੋ ਜਾ ਕੋਡਾ ਹੁਣ ਫਟਾਫਟ। ਹੈਂ, ਤੇਰੇ ਨੂੰ ਮੈਂ ਇੱਕ ਦਿਲ ਲੱਭਦੀ ਲੱਭਦੀ ਮਾਰਦੀ ਮਾਰਦੀ, ਖੜ ਜਾ ਜੀਜੇ, ਤੂੰ ਬੜੀ ਫੁੱਲ ਔਨ ਆਸ਼ਕੀ ਮਾਰਦੀ ਸੀ, ਰੁਕ ਜਾ। ਆਹ ਵੇਖੋ ਬਾਵੇ ਨੇ ਕਿਵੇਂ ਆਪਣੀ ਰੰਨ ਨੂੰ ਲਾਇਆ ਹੋਇਆ ਸੇਲ ਤੇ। ਯੈਸ, ਇਹਨੂੰ ਸੇਲ ਹੀ ਕਿਹਾ ਜਾਏਗਾ। ਇੱਕ ਬੰਦਾ ਜਦ ਆਪਣੀ ਜਨਾਨੀ ਨੂੰ ਏਦਾਂ ਹੁਸਨ ਬਿਖੇਰਦੇ ਹੋਏ ਪਬਲਿਕ ਦੇ ਵਿੱਚ ਖੜਾ ਕਰਕੇ ਦਿਖਾਵੇ, ਜਦ ਕਿ ਇਹ ਸਾਰਾ ਬੰਦ ਕਮਰੇ 'ਚ ਆਪਦੇ ਆਦਮੀ ਲਈ। ਬਾਵੀ, ਇਹ ਤੇਰੀ ਫੁੱਲ ਬਾਡੀ ਤੇਰੇ ਆਦਮੀ ਦੀ ਹੈ, ਬਾਕੀ ਕਿਸੇ ਦੀ ਨਹੀਂ ਹੈਗੀ। ਇਹ ਤੇਰੇ ਆਦਮੀ ਦਾ ਹੱਕ ਹੈ ਤੇਰੇ ਸਰੀਰ ਦੇ ਉੱਤੇ, ਹੈ ਨਾ? ਪਰ ਇਹ ਤੂੰ ਨੁਮਾਇਸ਼ ਲਾਈ ਹੈ ਸਾਰੀ ਜਨਤਾ ਦੀ, ਸਾਰੀ ਦੁਨੀਆ ਲਈ। It means ਕੀ ਹੋ ਗਿਆ? ਤੂੰ ਬਾਜ਼ਾਰੂ ਔਰਤ ਹੋ ਗਈ। ਸਾਰੀਆਂ ਬਾਜ਼ਾਰੂ ਔਰਤ ਹੋ ਗਈਆਂ ਜਿਹੜੀਆਂ ਏਦਾਂ ਆਪਣਾ ਹੁਸਨ ਬਿਖੇਰਦੀ। ਨਾਰਮਲ ਰੀਲ ਦਾ ਮਤਲਬ ਵੱਖਰਾ ਹੁੰਦਾ ਵਾ, ਲੇਕਿਨ ਇਹ ਪੂਰੀ ਤੌਰ ਤੇ ਜਿਹੜਾ ਬਾਜ਼ਾਰੂ ਔਰਤ ਹੁੰਦੀ ਆ, ਉਹ ਵਾਲੇ ਹਰਕਤਾਂ ਨੇ। ਬਾਵਿਆ, ਦੇਖ, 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 ਆਹ ਕੀ ਲਿਖ, ਸੱਚੀ ਤੁਹਾਨੂੰ ਸੂਟ ਬਹੁਤ ਜ਼ਿਆਦਾ ਸੂਟ ਕਰਦਾ। ਆਏ ਹਾਏ ਹਾਏ ਹਾਏ, ਅੱਗੇ ਦੇਖੋ ਅੱਗੇ। ਐ ਬਾਵੀਏ, ਜ਼ੁਲਫਾਂ ਬਿਖੇਰ ਕੇ ਦਿਖਾਨੀ ਆ ਤੂੰ ਲੁੱਚੀਏ, ਹੈਂ? ਹਾਂ, ਘੁੰਮ ਕੇ ਦਿਖਾ, ਚੁੱਤੜ ਦਿਖਾ ਜਿਹੜੇ ਤੇਰੇ ਕੋਲ ਹੈ ਨਹੀਂ ਹੈ। ਅੱਗੇ ਦੇਖਾਂ, ਆਏ ਹਾਏ, ਆਈਓ ਰੀਲ ਚੱਲਦੀ ਪਈ ਹੈ, ਭੈਣ ਦੀ ਲੰਨ, ਹੋਰ ਕਿਹੜੀ ਹੈ? ਆਏ ਹਾਏ ਹਾਏ, क्या बात है ਬਾਬਾ ਜੀ, क्या बाਤ ਹੈ। ਗੱਭਰੂ ਦੀ ਅੱਖ ਬੋਲਦੀ, ਤੇਰੀ ਬੋਲਦੀ ਗੱਲਾਂ ਦੀ ਲਾਲੀ। ਆਏ ਓਏ ਨੀ ਬਾਵੀਏ, ਫੁੜਕਿਆ, ਤੂੰ ਤਾਂ ਵੱਖਰਾ ਹੀ ਫੁੜਕਾਈ ਜਾਨੀ ਪਈ ਆ ਸਾਈਡ ਤੇ, ਹੈਂ। ਪਰ ਇਹ ਮਰਦਾਂ ਦੇ ਨਾਲ ਇਸ ਤਰ੍ਹਾਂ ਦੀ ਵਾਰਤਾਲਾਪ ਦਾ ਕੀ ਮਤਲਬ ਹੁੰਦਾ ਹੈ ਕਿ ਤੇਰਾ ਫੁੜਕ ਰਿਹਾ ਹੈ? ਫੁੜਕ ਰਿਹਾ, ਫੁੜਕ ਰਿਹਾ ਬਈ, ਫੁੜਕਾਓ, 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 ਲਾ ਸੇਲ ਤੇ ਬਾਵਿਆ। ਜ਼ਿਆਦਾ ਦੂਰ ਕੀ ਜਾਣਾ, ਉੱਥੇ ਬਸਤੀ ਜੋਧੇ ਵੱਲ ਪਹੁੰਚ ਜਾ, ਉੱਥੇ ਲਾ ਲਾ ਤੂੰ ਸੇਲ, ਹੈਂ। ਸਾਲਾ ਘੂਸਾ ਭੈਣ ਚੋਦ, ਮੈਂ ਤੈਨੂੰ ਕੀ ਕਹਾਂ ਬਾਵਿਆ ਯਾਰ, ਸਵਾਦ ਹੀ ਬੜਾ ਆਉਂਦਾ ਤੇਰੀ ਬੁੰਡ ਮਾਰ ਕੇ, ਕੀ ਕਰਾਂ। <laughs> ਮੈਂ ਸਮਝ ਸਕਦੀ ਹਾਂ ਰਿੰਪਲ ਦੀ ਫੀਲਿੰਗ, ਜਿਹੜਾ ਉਹ ਮਹਿਕ ਦੇ ਦੁਆਲੇ ਰਹਿੰਦਾ ਹੈ। ਉਹ ਸੇਮ ਵਾਲੀ ਕਹਾਣੀ ਹੈ, ਜਿੱਦਾਂ ਮੈਨੂੰ ਬਾਵੇ ਦੀ ਸਰਵਿਸ ਕਰਕੇ ਆਹਾ ਹਾ ਸਵਾਦ ਆ ਗਿਆ, ਸਵਾਦ ਆ ਗਿਆ, ਉਹ ਵਾਲਾ ਕੰਮ ਲੱਗਦਾ। ਰਿੰਪਲ ਨੂੰ ਸਿਰੇ ਦਾ ਸਰੂਰ ਆਉਂਦਾ ਉਹਦੀ ਮਹਿਕ ਦੀ ਐਸੀ ਤੈਸੀ ਫੇਰ ਕੇ। ਐ ਬਾਵੇ, ਤੂੰ ਲਾ ਸੇਲ ਘੂਸਿਆ, ਲਾ ਲਾ ਲਾ, ਹਜੇ ਸਮਾਨ ਨਾ ਬਹੁਤ ਪਿਆ, ਹਜੇ ਅੱਗੇ ਲਾਵਾਂਗੇ। ਅਗਲੇ ਜਦ ਰਿੰਪਲ ਦੀ ਵੀਡੀਓ ਆਊਗੀ ਜਾਂ ਜੱਸ ਜਵੰਦੇ ਦੇ ਜਿਹਦੀ ਵੀ ਆਊਗੀ, ਫਿਰ ਉਦੋਂ ਸਵਾਦ ਲਵਾਂਗੇ ਆਪਾਂ, ਫਿਰ ਆ ਜਾਂਗੇ। ਹੈਂ, ਤਦ ਤੱਕ ਸਾਂਭ ਕੇ ਰੱਖ, ਹੈਂ। ਕਾਟਨ ਕੂਟਨ ਦੇ ਨਾਲ ਪੂੰਝ ਲੈ, ਜਿਹੜੀ ਬੁੰਡ 'ਚ ਖੂਨ ਟਪਕਦਾ ਪਿਆ ਨਾ, ਐਡੀ ਵੱਜ ਗਈ ਤੇਰੀ, ਉਹਨਾਂ ਨਾਲ ਪੂੰਝ ਲਈਂ। ਐ ਵੇ ਬਾਵਿਆ, ਤੇਰੀ ਮੈਂ ਉਹ ਗੱਲ ਦੱਸ ਦਵਾਂ, ਜੇ ਮੈਨੂੰ ਡਾਟਾ ਲੱਭ ਗਿਆ ਨਾ ਪੁਰਾਣੇ ਫੋਨ ਚੋਂ, ਉਹ ਫਿਰ ਮੈਂ ਉਹ ਅਗਲੀ ਵਾਰੀ ਭਾਂਡਾ ਫੋੜਾਂਗੀ ਤੇਰਾ। ਉਹ ਵੈਸੇ ਕਿਸੇ ਨੂੰ ਨਹੀਂ ਪਤਾ ਹੋਣੀ ਗੱਲ। ਆ ਲੈਣ ਦੇ, ਤੇਰੀ ਕਿਸਮਤ 'ਚ ਹੋਏਗਾ ਤੇਰੀ ਬੁੰਡ ਵੱਜਣਾ ਤਗੜੀ ਵਾਲੀ ਹੈ, ਮਤਲਬ ਠੋਕ ਠੋਕ ਕੇ ਤੇਰੀ ਗਾਂਡ ਵੱਜਣੀ। ਉਹ ਜੇ ਮੇਰੇ ਪੁਰਾਣੇ ਫੋਨ 'ਚ ਮੈਨੂੰ ਡਾਟਾ ਮਿਲ ਗਿਆ, ਆਏ ਹਾਏ ਹਾਏ, ਸਕਰੀਨ ਰਿਕਾਰਡਿੰਗ ਮਿਲ ਗਈ, ਤਾਂ ਤੂੰ ਤਾਂ ਗਿਆ ਹੁਣ, ਤੂੰ ਤਾਂ ਗਿਆ। ਪੈਸੋਂ ਤੋਂ ਵੀ ਉੱਪਰਲੀ ਚੀਜ਼ ਆ ਉਹ। ਤੇਰਾ ਉਹ ਕਿਰਦਾਰ, ਤੇਰਾ ਚਰਿੱਤਰ, ਉਹ ਪੱਕੀ ਸਟੈਂਪ ਹੈ। ਜੇ ਪਬਲਿਕ 'ਚ ਆ ਗਈ ਗੱਲ ਕਿ ਤੂੰ ਕਿੱਦਾਂ ਦਾ ਇਨਸਾਨ ਹੈ। ਇਨਸਾਨ ਤਾਂ ਤੂੰ ਠੀਕ ਠਾਕ ਹੈਗਾ, ਮਾੜੇ ਦਿਲ ਦਾ ਨਹੀਂ ਹੈਗਾ, ਪਰ ਅਸਲ 'ਚ ਤੇਰਾ ਕਿਰਦਾਰ ਕਿੱਦਾਂ ਦਾ ਹੈ, ਤੇਰਾ ਕਰੈਕਟਰ ਕਿੱਦਾਂ ਦਾ, ਉੱਥੋਂ ਉਹ ਸਾਬਤ ਹੋ ਜਾਣਾ। ਤੇ ਉਮੀਦ ਕਰ ਕਿ ਉਹ ਨਾ ਲੱਭੇ ਮੇਰੇ ਫੋਨ 'ਚ। ਮੈਂ ਤਾਂ ਕਹਿੰਦੀ ਹਾਂ ਲੱਭੇ, ਮੈਨੂੰ ਤਾਂ ਸਵਾਦ ਹੀ ਬੜਾ ਆਉਂਦਾ ਤੇਰੀ ਬੁੰਡ ਮਾਰ ਕੇ। ਕਿੰਨੇ ਟਾਈਮ ਬਾਅਦ ਤੂੰ ਹੱਥੇ ਚੜਿਆ ਹੈ। ਮੈਂ ਤਾਂ ਫਟਾਫਟ ਤਾਂ ਵੀਡੀਓ ਬਣਾਈ, ਮੈਂ ਕਿਹਾ ਇਹ ਰਿੰਪਲ ਜੱਟ ਵੈਬ ਜੱਸ ਜਵੰਦਾ, ਇਹ ਤਾਂ ਜੱਫਾ ਮਾਰ ਕੇ ਬਹਿ ਜਾਣਗੇ ਮੇਰੇ ਬਾਵੇ ਨੂੰ, ਸਾਡੇ ਲੁਧਿਆਣੇ ਦੇ ਬਾਵੇ ਨੂੰ। ਨਾ ਨਾ ਨਾ, ਇਹ ਕੰਮ ਨਹੀਂ, ਪਹਿਲਾ ਹੱਕ ਮੇਰਾ ਬਾਵੇ, ਪਹਿਲਾ ਹੱਕ ਮੇਰਾ ਵਾ ਤੇਰੀ ਬੁੰਡ ਮਾਰਨ ਦਾ, ਤੇਰੀ ਮੈਂ ਨੇਬਰ ਹੈਗੀ ਆ। ਅੱਜ ਕੱਲ ਨਾ ਲੋਕੀ ਦਿਲ ਤੇ ਲਾ ਲੈਂਦੇ ਗੱਲ। ਮੇਰਾ ਮੰਨਣਾ ਹੈ ਕਿ ਆਪਾਂ YouTube ਤੇ ਵੀਡੀਓ ਪਾਈ, ਭੁੱਲ ਜਾਓ, ਰਾਤ ਗਈ ਬਾਤ ਗਈ, ਵੀਡੀਓ ਪਾਤੀ, ਗੱਲ ਖਤਮ। ਦਿਲ ਤੇ ਨਾ ਲਾਇਆ ਕਰੋ ਕੋਈ ਵੀ ਗੱਲ ਕਿ ਹਾਂ ਇਹ ਇਹਨੇ ਇਦਾਂ ਕਹਿਤਾ ਜਾਂ ਉਹਨੇ ਉਦਾਂ ਕਹਿਤਾ। ਹਰ ਕਿਸੇ ਦੇ ਵਿਚਾਰ ਸੇਮ ਨਹੀਂ ਹੋ ਸਕਦੇ। ਜਿਹੜੀ ਇੱਕ ਪੁਰਾਣੀ ਗੱਲਾਂ ਕਹਾਵਤ ਜਿਹੜੀ ਹੈਗੀ ਹੈ, ਪੰਜਾਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਬਹੁਤ ਰੇਅਰ ਚਾਂਸ ਹੈ ਕਿ ਤੁਹਾਨੂੰ ਕਿਤੇ ਬਰਾਬਰੀ ਮਿਲੇਗੀ ਸੋਚ 'ਚ, ਸਮਝ 'ਚ। ਸੋ ਇਸ ਗੱਲ ਨੂੰ ਛੱਡ ਦਿਓ, ਛੋਟੀਆਂ ਛੋਟੀਆਂ ਗੱਲਾਂ ਨੂੰ ਦਿਲ ਤੇ ਨਾ ਲਾਓ। ਸਮ ਟਾਈਮ ਕੁਝ ਗੱਲਾਂ ਮੈਂ ਕਹਿੰਦੀ ਹੁੰਦੀ ਆ, ਉਹ ਕਿਤੇ ਨਾ ਕਿਤੇ ਸਾਹਮਣੇ ਵਾਲੇ ਤੇ ਲੱਗ ਹੀ ਜਾਂਦੀ ਹੈ, ਜਦ ਕਿ ਮੇਰਾ ਕੋਈ ਇੰਟੈਂਸ਼ਨ, ਕੋਈ ਮੇਰਾ ਇਰਾਦਾ ਨਹੀਂ ਹੁੰਦਾ ਕਿ ਹਾਂ ਮੈਂ ਤੈਨੂੰ ਸੁਣਾਣੀ ਹੈ ਜਾਂ ਫਲਾਣੇ ਨੂੰ ਸੁਣਾਣੀ ਹੈ, ਪਰ ਫਿਰ ਵੀ ਕੁਝ ਗੱਲਾਂ ਆਪਾਂ ਨਾਰਮਲ ਨੈਚੁਰਲ ਕਰਦੇ ਹਾਂ, ਇਰਾਦਾ ਕੁਛ ਨਹੀਂ ਹੁੰਦਾ, ਪਰ ਫਿਰ ਵੀ ਘੁੰਮ ਘੁਮਾ ਕੇ ਕੁਝ ਗੱਲਾਂ ਲੱਗ ਜਾਂਦੀਆਂ। ਹੁਣ ਮੈਂ ਗਾਲਾਂ ਕੱਢਦੀ ਹਾਂ, ਮੈਨੂੰ ਪਤਾ, ਪਰ ਕਈਆਂ ਨੂੰ ਨਹੀਂ ਪਸੰਦ, ਕਈ ਭੈਣਾਂ ਨੂੰ ਮੇਰੀਆਂ ਨੂੰ ਨਹੀਂ ਉਹ ਮਤਲਬ ਉਹਨਾਂ ਦਾ ਕੰਟੈਂਟ ਹੈਗਾ। ਜੇ ਉਹ ਗਾਲਾਂ ਨੂੰ ਕ੍ਰਿਟਿਸਾਈਜ਼ ਕਰਦੀਆਂ ਕਿਤੇ ਨਾ ਕਿਤੇ, ਤੇ ਇਹਦਾ ਮਤਲਬ ਆ ਨਹੀਂ ਹੈ ਕਿ ਹਾਂ ਮੈਨੂੰ ਕਰ ਰਹੀਆਂ ਨੇ। ਉਹ ਉਹਨਾਂ ਦੇ ਥਾਟ ਹੈ, ਉਹਨਾਂ ਦੀ ਸੋਚ ਹੈਗੀ ਹੈ। It's okay ਬਈ, ਇਟਸ ਕਿਹੜਾ ਜ਼ਬਰਦਸਤੀ ਹੋ ਗਈ ਬਈ। ਮੈਨੂੰ ਪਸੰਦ ਹੈ ਗਾਲਾਂ ਜਾਂ ਮੈਂ ਕੰਫਰਟੇਬਲ ਹੈਗੀ ਆ ਤੇ ਮੈਂ ਸਾਹਮਣੇ ਵਾਲੇ ਦੇ ਵੀ ਠੂਠਾ ਦੇਵਾਂ ਬਈ ਤੂੰ ਵੀ ਪਸੰਦ ਕਰ ਰਹੀ ਆ, ਫਿਰ ਸਾਹਮਣੇ ਵਾਲਾ ਮੈਨੂੰ ਕਵੇ ਤੂੰ ਨਹੀਂ ਕੱਢ ਗਾਲ, ਨਹੀਂ, ਐਸਾ ਨਹੀਂ ਹੈ ਉਹ। It's okay, ਹਰ ਕਿਸੇ ਦੇ ਆਪਣੀ ਆਪਣੀ ਰਾਏ ਹੁੰਦੀ ਹੈ। ਸੋ ਮੈਂ ਇਹ ਗੱਲ ਹੀ ਤਾਂ ਕਰ ਰਹੀ ਹਾਂ ਜਿੱਥੇ ਕਰਨੀ ਹੈ, ਜਿੰਨੇ ਸਮਝਣੀ ਉਹ ਸਮਝੇ ਸਾਰੇ ਜਣੇ ਭੈਣ ਭਰਾ, ਕਿ ਇੰਨੀਆਂ ਇੰਨੀਆਂ ਗੱਲਾਂ ਤੇ ਨਾ ਨਾਰਾਜ਼ਗੀ ਰੱਖਿਆ ਕਰੋ। ਪਹਿਲੇ ਹੀ ਬਹੁਤ ਹੇਟ ਹੈਗੀ ਹੈ ਸੁਸਾਇਟੀ ਦੇ ਵਿੱਚ, ਪਹਿਲੇ ਹੀ ਬਹੁਤ ਨਾਰਾਜ਼ ਲੋਕ ਹੈਗੇ ਨੇ, ਰਿਸ਼ਤੇਦਾਰ ਇਹ ਉਹ, ਬਹੁਤ ਨਫ਼ਰਤਾਂ ਲੋਕੀ ਰੱਖਦੇ ਨੇ, ਹਨਾ। ਸੋ ਇਹਨਾਂ ਗੱਲਾਂ ਤੇ ਬਿਲਕੁਲ ਨਾ ਰੱਖੋ, ਬਲੋਗਰਾਂ ਨੂੰ ਲੈ ਕੇ ਜਾਂ ਵਟਐਵਰ ਕਿਸੇ ਵੀ ਮੁੱਦੇ ਨੂੰ ਲੈ ਕੇ, ਈਵਨ ਕਿ ਵਿਰਦੀ ਵਾਲਾ ਮੁੱਦਾ ਹੋਵੇ ਚਾਹੇ ਰੋਮੀ ਵਾਲਾ ਹੋਵੇ, ਸਾਡੇ ਹਰ ਕਿਸੇ ਦੀ ਸੋਚ ਇੱਕ ਨਹੀਂ ਹੈਗੀ। ਹੁਣ ਵਿਰਦੀ ਵਾਲੇ ਕੇਸ 'ਤੇ ਮੈਂ ਤਿੰਨ ਵੀਡੀਓ ਬਣਾਈਆਂ, ਗੱਲ ਖਤਮ ਮੇਰੀ ਉੱਥੇ, ਠੀਕ ਹੈ। ਵਿਰਦੀ ਬੋਲੇ ਨਾ ਬੋਲੇ, ਕਿਉਂਕਿ ਵਿਰਦੀ ਨੇ ਵੀ ਇੱਕ ਵੀਡੀਓ 'ਚ ਆ ਕੇ ਕਹਿਤਾ ਸੀ ਮੈਂ ਰਿਪਲਾਈ ਕਰਨਾ ਹੀ ਨਹੀਂ, ਤਾਂ ਫਿਰ ਮੈਂ ਬੇਵਕੂਫ ਹੋਵਾਂਗੀ ਮੈਂ ਰਿਪਲਾਈ ਕਰਾਂ। ਸੋ ਰੋਮੀ ਵੀ ਸ਼ਾਂਤ ਬੈਠਾ ਵਿਰਦੀ ਵਾਲੇ ਕੇਸ 'ਚ, ਵਿਰਦੀ ਵੱਲੋਂ ਵੀ ਫਿਲਹਾਲ ਕੁਛ ਐਸਾ ਆਇਆ ਨਹੀਂ, ਰੋਮੀ ਵੀ ਆਪਣੇ ਕੰਮ 'ਚ ਲੱਗਾ ਹੋਇਆ, ਤਾਂ ਫੁੱਲ ਸਟਾਪ ਨਾ, ਫੁੱਲ ਸਟਾਪ ਲੱਗ ਗਿਆ, that's it, ਕਹਾਣੀ ਖਤਮ ਇੱਥੇ ਹੀ। ਸੋ ਮੈਨੂੰ ਨਹੀਂ ਲੱਗਦਾ ਗੱਲ ਨੂੰ ਖਿੱਚਣਾ ਚਾਹੀਦਾ ਹੈਗਾ ਕਿ ਮੈਂ ਵੀ ਰਿਪਲਾਈ ਕਰਾਂ, ਫਲਾਨਾ ਕਰਾਂ। ਇਹ ਗੱਲ ਜਿਹੜੀ ਮੈਨੂੰ ਬੁਰੀ ਲੱਗੀ ਉਹ ਮੈਂ ਪਰਸਨਲ ਜਿਹਦੇ ਨਾਲ ਕਰਨੀ ਹੈ, ਜਿਹਦੇ ਲਈ ਬੁਰੀ ਲੱਗੀ, ਮੈਂ ਉਹਨੂੰ ਪਰਸਨਲ ਇੰਸਟਾਗ੍ਰਾਮ ਤੇ ਕਰ ਲੈਣੀ ਹੈਗੀ ਹੈ, ਗੱਲ ਮੁਕਾਣੀ ਹੈ, ਕਿਉਂਕਿ ਮੈਂ ਵੀਡੀਓ 'ਚ ਐਡ ਕਰਾਂਗੀ ਤਾਂ ਫਿਰ ਉਹ ਕੋਈ ਸਰ ਪੈਰ ਬਣਦਾ ਨਹੀਂ ਗੱਲ ਦਾ ਨਾ, ਉਹ ਤਾਂ ਗੱਲ ਨੂੰ ਖਿੱਚਣ ਵਾਲਾ ਕੰਮ ਹੈ।
ਤੇ ਇੰਨੀਆਂ ਹੀ ਕੁ ਗੱਲਾਂ ਹੈਗੀਆਂ ਨੇ ਮੇਰੀਆਂ ਆਪਣੀਆਂ ਛੋਟੀਆਂ ਭੈਣਾਂ ਨੂੰ ਤੇ ਜਿਹੜੇ ਛੋਟੇ ਭਰਾ ਭੈਣ ਆਪਣੇ YouTube ਤੇ ਵੀਡੀਓ ਬਣਾਉਂਦੇ ਆ, ਖੁਸ਼ ਰਿਹਾ ਕਰੋ, ਛੋਟੀਆਂ ਛੋਟੀਆਂ ਗੱਲਾਂ ਦਿਲ ਤੇ ਨਾ ਲਾਇਆ ਕਰੋ। ਜ਼ਿੰਦਗੀ ਬਹੁਤ ਛੋਟੀ ਹੈ, ਤੁਹਾਨੂੰ ਦੁਬਾਰਾ ਉਹ ਸਮਾਂ ਵਾਪਸ ਨਹੀਂ ਮਿਲੇਗਾ। ਇੱਕ ਵਾਰੀ ਜ਼ਬਾਨ ਤੋਂ ਜਾਂ ਕੋਈ ਗੱਲ ਐਸੀ ਹੋ ਗਈ, ਲੜਾਈ ਝਗੜਾ ਕਲੇਸ਼ ਹੋ ਗਿਆ, ਨਫ਼ਰਤ ਵੱਧਦੀ ਵੱਧਦੀ ਬਹੁਤ ਵੱਧ ਜਾਂਦੀ ਹੈ, ਘਟਾਣੀ ਕਿਸੇ ਨੇ ਨਹੀਂ ਹੈ। ਮੈਂ ਇੱਕ ਗੱਲ ਸਾਰਿਆਂ ਨੂੰ ਦੱਸਦਾ, ਕੋਈ ਗੱਲ ਹੈ ਨਾ ਸਾਨੂੰ ਕਿਸੇ ਦੀ ਬੁਰੀ ਲੱਗਦੀ, ਆਪਾਂ ਇੱਕ ਪਾਸੇ ਕਰਾਂਗੇ, ਦੂਜੇ ਪਾਸੇ ਕਰਾਂਗੇ, ਤੀਜੇ ਪਾਸੇ ਕਰਾਂਗੇ, ਲੋਕਾਂ ਨੇ ਵਧਾਣੀ ਹੈ। ਨਿਊਟਰਲ ਕੰਮ ਕਿਸੇ ਨੇ ਨਹੀਂ ਕਰਨਾ, ਅੱਗ ਲਗਾਉਣ ਵਾਲਾ ਕੰਮ ਹੀ ਕਰਨਾ ਸਾਰਿਆਂ ਨੇ। ਇੱਕ ਚੀਜ਼ ਸਮਝ ਲਓ, ਸਹੀ ਬੰਦੇ ਦੀ ਪਛਾਣ ਕੀ ਹੈ? ਜਿਹੜਾ ਗੱਲ ਨੂੰ ਖਤਮ ਕਰਨ ਦੀ ਗੱਲ ਕਰੇ। ਜਿਹੜਾ ਗੱਲ ਨੂੰ ਖਿੱਚੀ ਜਾਵੇ, ਖਿੱਚੀ ਜਾਵੇ, ਖਿੱਚੀ ਜਾਵੇ, ਉਹ ਬੰਦਾ ਕਦੀ ਸਹੀ ਨਹੀਂ ਹੋ ਸਕਦਾ। ਸਿੱਧੀ ਜਿਹੀ ਗੱਲ। ਇਹ ਸਾਰੇ ਆਪਣੇ ਆਪਣੇ ਠਿਕਾਣੇ ਪਾ ਲਓ ਗੱਲ ਔਰ ਇਸ ਗੱਲ ਨੂੰ ਨਾ ਆਪਣੀ ਜ਼ਿੰਦਗੀ 'ਚ ਅਪਲਾਈ ਕਰ ਲਓ। ਜਿਹੜਾ ਬੰਦਾ ਕੋਲ ਤੁਸੀਂ ਗਏ ਹੋ ਕਿ ਹਾਂ ਭੈਣੇ ਜਾਂ ਭਰਾ ਇਹ ਇਹ ਗੱਲ ਹੈ, ਤੇ ਉਹ ਸਾਹਮਣੋਂ ਬੰਦਾ ਤੁਹਾਨੂੰ ਭੜਕਾਵੇ, ਅੱਛਾ ਇੱਦਾਂ, ਇਹ ਫਿਰ ਬੰਦਾ ਅੱਗ ਲਗਾਊ ਹੁੰਦਾ। ਬੰਦਾ ਸਹੀ ਕਿਹੜਾ? ਜਿਹੜਾ ਸ਼ਾਂਤ ਕਰੇ ਕਿ ਨਹੀਂ ਭੈਣੇ ਇੱਦਾਂ ਨਹੀਂ, ਇੱਦਾਂ ਰਿਲੈਕਸ ਰਹਿ, ਕੋਈ ਗੱਲ ਨਹੀਂ, ਹੋ ਜਾਂਦੀਆਂ ਗੱਲਾਂ, ਡਿਫਰੈਂਸ ਹੋ ਜਾਂਦੇ ਆ ਛੋਟੇ ਮੋਟੇ। ਸੋ ਇਸ ਚੀਜ਼ ਨੂੰ ਬੰਨ੍ਹ ਲਓ। ਇਹ ਮੈਂ YouTube ਵਾਲਿਆਂ ਲਈ ਨਹੀਂ, ਸਾਰਿਆਂ ਲਈ ਕਹਿ ਰਹੀ ਹਾਂ, ਸਾਰੇ ਜਿੰਨੇ ਵੀ ਦੇਖਣ ਵਾਲੇ ਭੈਣ ਭਰਾ, ਸਬਸਕ੍ਰਾਈਬਰ ਵਗੈਰਾ ਜਾਂ ਨਾਨ ਸਬਸਕ੍ਰਾਈਬਰ ਵਟਐਵਰ ਕੋਈ ਵੀ ਹੈ, ਇਹ ਹੈ ਗੱਲ। ਸੋ ਖੁਸ਼ ਰਵੇ ਰੋਮੀ ਵੀ, ਆਪਣੇ 'ਚ ਮਸਤ ਰਵੇ ਵਿਰਦੀ ਵੀ ਮਸਤ ਰਵੇ, ਸਾਰੇ ਭੈਣ ਭਰਾ ਆਪਣੇ 'ਚ ਮਸਤ ਰਹੋ, ਆਪਣਾ ਆਪਣਾ ਕੰਟੈਂਟ ਪਾਓ, ਇੰਜੋਏ ਕਰੋ। ਕਿਸੇ ਨੇ ਗਾਲਾਂ ਕੱਢਣੀਆਂ, ਗਾਲਾਂ ਕੱਢ ਲਵੇ, ਜਿਨ੍ਹਾਂ ਨੇ ਨਹੀਂ ਕੱਢਦਾ ਕੋਈ ਗਾਲਾਂ, ਉਹ ਆਪਣਾ ਨਾਰਮਲ ਆਪਣੇ ਸੁਭਾਅ 'ਚ ਬਣਾਵੇ। ਸੋ ਇੰਨੀ ਕੁ ਗੱਲ ਹੈ। ਬਾਕੀ ਹੋਰ ਮੈਂ ਕਿਹੜੀ ਜ਼ਰੂਰੀ ਗੱਲ ਕਰਨੀ ਸੀ, ਉਹ ਵੀ ਮੈਂ ਕਰ ਲਵਾਂ, ਕਿਉਂਕਿ ਹਾਂ ਦੂਜੀ ਗੱਲ ਇਹ ਸੀ ਕਿ ਧਰਮ ਦੇ ਮੁੱਦੇ ਦੇ ਉੱਤੇ ਜੋ ਵੀ XYZ, ਮੈਂ ਕੀ ਬਾਰ ਬਾਰ ਖਿੱਚਾਂ। ਓਕੇ, ਗੱਲ ਹੋਈ ਚਾਹੇ ਵੀ ਤੋਂ ਚਾਹੇ ਆਰ ਤੋਂ, ਵੀ ਦਾ ਤਾਂ ਵਰਕਾ ਹੀ ਪੜੋ, ਉਹਦਾ ਤਾਂ ਜ਼ਿਕਰ ਕਰਨਾ ਹੀ ਬੇਕਾਰ ਹੈ। ਸੀਰੀਅਸਲੀ ਮੈਂ ਸਾਰਿਆਂ ਨੂੰ ਕਹਾਂਗੀ, ਉਹਦਾ ਜ਼ਿਕਰ ਕਰਨਾ ਹੀ ਬੇਕਾਰ ਹੈ। V for Virdi, R for Romi, ਠੀਕ ਹੈ। ਵਿਰਦੀ ਦਾ ਜ਼ਿਕਰ ਕਰਨਾ ਹੀ ਟੋਟਲੀ ਬੁਲਸ਼ਿਟ ਵਾਲੀ ਗੱਲ ਹੈ। ਇਗਨੋਰ, ਇਗਨੋਰ ਕਰੋ, ਟੋਟਲੀ ਇਗਨੋਰ ਕਰੋ, ਠੀਕ ਹੈ। ਤੇ ਬਾਕੀ ਗੱਲ ਰੋਮੀ ਦੀ, ਰੋਮੀ ਨੇ ਆਪਣੀ ਉਹਦੀ ਜ਼ਬਾਨ ਤੋਂ ਨਿਕਲ ਗਿਆ, ਧਿਆਨ ਨਹੀਂ ਰਿਹਾ, ਵਟਐਵਰ ਜੋ ਵੀ ਸੀਨ ਸੀਗਾ, ਜੋ ਸ਼ਬਦ ਵਰਤਿਆ, ਉਹਨੇ ਆ ਕੇ ਮਾਫੀ ਮੰਗ ਲਈ, ਗੱਲ ਖਤਮ, ਫੁੱਲ ਸਟਾਪ, ਠੀਕ ਹੈ। ਉਹ ਸਮਝਦਾਰ ਹੈ, ਉਹ ਸਮਝ ਗਿਆ, ਉਹਨੇ ਬੜੇ ਇੱਜ਼ਤ ਮਾਨ ਸਨਮਾਨ ਨਾਲ ਆਪਣੀ ਗੱਲ ਅਸੈਪਟ ਕਰ ਲਈ। ਓਕੇ, that's it. ਉੱਤੇ ਗੱਲ ਕਰਨਾ ਹੁਣ ਮੇਰੇ ਵੱਲੋਂ ਤਾਂ ਬੇਵਕੂਫੀ ਹੈ ਕਿ ਗੱਲ ਖਿੱਚੀ ਜਾਵਾਂ, ਹਨਾ। ਸੋ ਇੰਨੀ ਕੁ ਗੱਲ ਸੀ ਕਿ ਮੈਂ ਆਪਣਾ ਜੋ ਜੋ ਮੁੱਦੇ ਚੱਲਦੇ ਪਏ ਉਹਦੇ ਉੱਤੇ ਇਨਪੁਟ ਟੌਪਿਕ ਦੇ ਉੱਤੇ ਯੋਗਦਾਨ ਦੇਣਾ ਸੀਗਾ, ਉਹ ਮੈਂ ਯੋਗਦਾਨ ਦੇ ਲਿਆ। ਹੁਣ ਜੇ ਕੋਈ ਮੈਨੂੰ ਰੈਗੂਲਰ ਦੇਖ ਰਿਹਾ ਜਾਂ ਦੇਖਦਾ ਹੋਣਾ ਜਾਂ ਮਾੜਾ ਮੋਟਾ ਕਿਤੇ ਦੇਖਿਆ ਹੋਣਾ, ਉਹਨਾਂ ਨੂੰ ਇੰਨੀ ਗੱਲ ਤਾਂ ਸਮਝ ਆ ਗਈ ਹੋਣੀ ਕਿ ਬਈ ਮੈਂ ਮੋਸਟਲੀ ਨਾ ਜ਼ਿਆਦਾਤਰ ਕੁੜੀਆਂ ਦੇ ਉੱਤੇ ਜ਼ੋਰ ਪਾਉਂਦੀ ਕਿ ਕੁੜੀਓ, ਤੁਸੀਂ ਇਹ ਮੇਕਅਪ ਸ਼ੇਕਅਪ ਠੁਮਕੇ ਠਾਮਕੇ ਦੇ ਚੱਕਰਾਂ ਤੋਂ ਬਾਹਰ ਨਿਕਲੋ ਤੇ ਆਪਣੇ ਸਰੀਰ 'ਚ ਹੱਡਾਂ 'ਚ ਇੰਨੀ ਜਾਨ ਭਰੋ ਕਿ ਤੁਹਾਨੂੰ ਮਾੜੇ ਹਾਲਾਤਾਂ 'ਚ ਕਿਸੇ ਦੀ ਜ਼ਰੂਰਤ ਨਾ ਪਵੇ। ਤੁਹਾਨੂੰ ਆਪਣੇ ਪਿਓ ਨੂੰ, ਆਪਣੇ ਭਰਾ ਨੂੰ, ਆਪਣੇ ਖਸਮ ਨੂੰ, ਆਪਣੇ ਬॉयਫ੍ਰੈਂਡ ਨੂੰ, ਇਹਨਾਂ ਨੂੰ ਆਵਾਜ਼ਾਂ ਮਾਰਨੀ ਨਾ ਪਵੇ ਜਾਂ ਆਲੇ ਦੁਆਲਾ ਨਾ ਤੱਕਣਾ ਪਵੇ ਕਿ ਹਾਏ ਕੋਈ ਸਾਡੀ ਮਦਦ ਕਰੂਗਾ, ਹਾਏ ਅਸੀਂ ਵਿਚਾਰੀਆਂ ਨੇ, ਹਾਏ ਸਾਨੂੰ ਮਦਦ ਦੀ ਲੋੜ ਨਹੀਂ। ਆ ਜਿਹੜਾ ਪਿੱਛੇ ਰੌਲਾ ਪਿਆ ਸੀਗਾ ਦੋ ਤਿੰਨ ਕੁੜੀਆਂ ਦਾ, ਹਾਏ ਹਾਏ ਰੋਮੀ ਨੇ ਫਲਾਨਾ ਫਲਾਨਾ, ਐਮਜੇ ਵਰਗੀ ਤੇ ਇੱਕ ਅੱਧੀ ਹੋਰ ਸੀਗੀ, ਕੀ ਨਾਮ ਹੈ ਜੀ ਤੋਂ ਸੀਗਾ, ਯਾਰ ਸੀਗਾ ਪਤਾ ਨਹੀਂ ਜੀ ਗੁਰ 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 ਪਤਾ ਨਹੀਂ ਕਰਕੇ ਕੋਈ ਸੀਗਾ, ਹੈਨਾ। ਕਹਿੰਦੀਆਂ ਸੀਗੀਆਂ ਹਾਏ ਹਾਏ ਵਿਚਾਰੀਆਂ ਬਣ ਕੇ ਤੇ ਅਨਦਰ ਚੈਨਲ ਤੇ ਗਈਆਂ ਸੀਗੀਆਂ, ਹਾਏ ਹਾਏ। ਮੈਂ ਉਸੇ ਗੱਲ ਤੇ ਤਾਂ ਜ਼ੋਰ ਪਾਇਆ ਸੀ ਬਈ ਕਿਉਂ ਤੁਸੀਂ ਇੰਨੀ ਕਮਜ਼ੋਰ ਕਿਉਂ ਹੈਗੀਆਂ? ਤੁਸੀਂ ਕਮਜ਼ੋਰ ਨਾ ਬਣੋ ਕੁੜੀਓ, ਤੁਸੀਂ ਆਪ ਦੀ ਲੜਾਈ ਆਪ ਲੜੋ, ਚਾਹੇ YouTube ਤੇ ਗੱਲ ਹੋਵੇ, ਚਾਹੇ ਹੋਵੇ ਗੱਲ ਉਹਦੀ ਆਪਣਾ ਅਸਲ ਜ਼ਿੰਦਗੀ ਦੀ। ਇਸੀ ਗੱਲਾਂ ਤੇ ਮੈਂ ਜ਼ੋਰ ਪਾਉਂਦੀ ਹਾਂ ਹਮੇਸ਼ਾ ਤੋਂ ਹੀ, ਸ਼ੁਰੂ ਤੋਂ ਹੀ। ਸਮਝੋਗੇ ਤਾਂ ਬਹੁਤ ਵਧੀਆ, ਨਹੀਂ ਸਮਝੋਗੇ ਤਾਂ ਵੀ ਮੇਰਾ ਕੀ ਪੱਟ ਲਓਗੇ ਭੈਣ ਚੋਦ, ਆਪਦਾ ਬੁੰਡ ਮਰਾਈ ਚਲੋ, ਪੂਰੀ ਉਮਰ ਬੁੰਡ ਮਰਾਈ ਚਲੋ, ਗਾਹਾਂ ਆਪਣੀਆਂ ਔਲਾਦਾਂ ਨੂੰ ਵੀ ਏਦਾਂ ਹੀ ਗੰਢ ਮਰਾਉਣ ਦੀ ਟ੍ਰੇਨਿੰਗ ਦਿਓ, ਡਰ ਡਰ ਕੇ ਕਮਜ਼ੋਰ ਕਿ ਹਾਂ ਕੋਈ ਅਨਦਰ ਮਰਦ ਆਵੇ ਤੁਹਾਨੂੰ ਬਚਾਵੇ, ਤੁਹਾਡੀ ਇੱਜ਼ਤ ਦੀ ਰੱਖਿਆ ਕਰੇ। ਭੈਣ ਚੋਦ ਮਾਂ ਦੀ ਲੰਨ ਦੋ ਖੁਦ ਅੱਗੇ ਜਾ ਕੇ। ਦਿੱਤੀ ਨਾ ਤਿੰਨ ਵੀਡੀਓ 'ਚ ਮੈਂ ਮਾਂ ਦੀ ਲੰਨ ਦਿੱਤੀ ਨਾ ਚੰਗੀ ਤਰ੍ਹਾਂ, ਹੁਣ ਮੇਰੇ ਵੱਲੋਂ ਭੈਣ ਦੀ ਲੰਨ ਫੁੱਦੀ ਮਰਾਵੇ ਜਾ ਕੇ ਆਪਦੀ ਮਾਂ ਦੀ।